ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਇਆ ਇੱਕ ਹਵੇਲੀ ਦਾ ਟੂਰ ਤੇ ਹਵੇਲੀ ਰਾਇਲ ਲੁੱਕ, ਕਲਾਸੀਕਲ ਡਿਜ਼ਾਈਨ ਤੇ ਪੁਰਾਣੇ ਰਜਵਾੜਾ ਸਟਾਈਲ ਦੀ ਹਵੇਲੀ ਹੈ। ਲਓ ਜੀ, ਚੈੱਕ ਕਰੋ। ਪਹਿਲੇ ਸਟਾਰਟਿੰਗ ਤੇ ਡਿਜ਼ਾਈਨ ਚੈੱਕ ਕਰਦੇ ਜਾਓ, ਪੋਰਚ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਪਿੱਲਰ ਤੋਂ ਲੈ ਕੇ ਛੱਤ ਦਾ ਡਿਜ਼ਾਈਨ ਚੈੱਕ ਕਰੋ। ਬਹੁਤ ਸੋਹਣਾ ਡਿਜ਼ਾਈਨ ਕੀਤਾ ਹੋਇਆ ਹੈ ਛੱਤ ਦਾ, ਇੱਟਾਂ ਨਾਲ ਕੱਟ ਕੇ ਡਿਜ਼ਾਈਨ ਕੀਤਾ ਹੋਇਆ ਹੈ। ਡਾਟ ਲੱਗੀ ਹੋਈ ਹੈ ਇੱਟਾਂ ਦੀ, ਇੱਟਾਂ ਨਾਲ ਡਾਟ ਲਾਈ ਹੋਈ ਹੈ, ਡੂਮ ਜਿਹਨੂੰ ਡੂਮ ਕਹਿੰਦੇ ਆ। ਤੇ ਲਓ ਜੀ, ਇਹ ਆ ਪਿੱਲਰ ਆ ਗਏ। ਪਿੱਲਰ ਤੋਂ ਬਾਅਦ ਇਹ ਇਹਨਾਂ ਦੀ ਆਪਣੇ ਰਾਜਾ ਸਿੰਘ ਜੀ ਦੀ ਹਵੇਲੀ ਹੈ ਤੇ ਮੇਨ ਐਂਟਰੀ ਆ ਗਈ ਜੀ। ਮੇਨ ਐਂਟਰੀ ਤੋਂ ਡਿਜ਼ਾਈਨ ਚੈੱਕ ਕਰਦੇ ਜਾਇਓ, ਵਿੰਡੋ ਵੁੰਡੋ ਸਾਰਾ ਚੈੱਕ ਕਰਦੇ ਜਾਓ। ਕਲਾਸੀਕਲ ਲੁੱਕ, ਬਹੁਤ ਸੋਹਣਾ ਡਿਜ਼ਾਈਨ ਹੈ। ਲਓ ਜੀ, ਆਪਣੀ ਮੇਨ ਐਂਟਰੀ ਹੋ ਚੁੱਕੀ ਆ। ਹੈਗਾ ਜੀ ਰੂਮ। ਤੇ ਲਓ ਜੀ, ਇਹ 'ਚ ਛੇ ਰੂਮ ਬਣੇ ਹੋਏ ਆ ਹਵੇਲੀ 'ਚ, ਤਿੰਨ ਥੱਲੇ ਤਿੰਨ ਉੱਤੇ। ਲਓ ਜੀ, ਲੋਬੀ ਚੈੱਕ ਕਰੋ, ਪਿੱਲਰ ਚੈੱਕ ਕਰੋ ਤੁਸੀਂ। ਪਿੱਲਰ ਜਿਹੜਾ ਕਲਾਸੀਕਲ ਲੁੱਕ, ਪੁਰਾਣੇ ਡਿਜ਼ਾਈਨ ਦਾ ਪਿੱਲਰ ਦਿੱਤਾ ਹੋਇਆ ਫਰਮੇ ਨਾਲ ਭਰ ਕੇ। ਇਹਦਾ ਫਰਮਾ ਲੱਖਾਂ ਰੁਪਈਆਂ ਦਾ ਫਰਮਾ ਤਿਆਰ ਹੋਇਆ ਸੀਗਾ। ਤੇ ਦੂਜੀ ਗੱਲ, ਛੱਤ ਦਾ ਡਿਜ਼ਾਈਨ ਚੈੱਕ ਕਰੋ ਤੁਸੀਂ, ਛੱਤ ਵੀ ਸਿਰੇ ਦਾ ਸਿਰੇ ਦੀ ਛੱਤ ਲਾਈ ਹੋਈ ਹੈ। ਕਲਾਸੀਕਲ ਲੁੱਕ, ਪੁਰਾਣੇ ਡਿਜ਼ਾਈਨ, ਪੁਰਾਣਾ ਲੁੱਕ, ਡਾਟਾਂ ਤੇ ਛੱਤ ਲੱਗੀ ਹੋਈ ਹੈ ਡਾਟਾਂ ਤੇ, ਤੇ ਛੱਤ ਦਾ ਡਿਜ਼ਾਈਨ ਬਹੁਤ ਸੋਹਣਾ ਹੈ। ਲਓ ਜੀ, ਇਹਦੇ 'ਚ ਛੇ ਰੂਮ ਆ, ਤਿੰਨ ਥੱਲੇ ਤੇ ਤਿੰਨ ਉੱਤੇ। ਤੇ ਰੂਮਾਂ ਦੀ ਖਾਸ ਗੱਲ ਇਹ ਹੈ ਵੀ ਇਹ ਜਿਹੜਾ ਨਵੇਂ ਡਿਜ਼ਾਈਨ 'ਚ ਤਿਆਰ ਕੀਤੇ ਹੋਇਆ, ਇਹਦੇ ਦੀ ਡਾਊਨ ਸੀਲਿੰਗ ਹੋਣੀ ਆ। ਬਾਹਰੋਂ ਕਲਾਸੀਕਲ ਲੁੱਕ ਦਿਖਣਾ, ਅੰਦਰੋਂ ਸਾਰਾ ਮਾਡਰਨ ਹੀ ਹੈਗਾ। ਲੈਟਰਿਨ ਬਾਥਰੂਮ ਅਟੈਚ ਹੈ। ਲਓ ਜੀ, ਡਰੈਸਿੰਗ ਨਾਲ ਅਟੈਚ, ਤੇ ਰੂਮ ਦਾ ਸਿਸਟਮ ਉਹੀ ਹੈਗਾ ਜਿਹੜਾ ਮਾਡਰਨ ਲੁੱਕ ਚੱਲ ਰਿਹਾ। ਨਾਲੇ ਫੀਲਿੰਗ ਇਹ ਜੀ ਆ ਰਹੀ ਹੈ ਵੀ ਆਪਾਂ ਕਿਤੇ ਮਹਿਲ ਵਿੱਚ ਖੜੇ ਹਾਂ। ਲਓ ਜੀ, ਚੈੱਕ ਕਰੋ, ਆਪਾਂ ਚੱਲ ਰਹੇ ਹਾਂ ਦੂਜੀ ਮੰਜ਼ਿਲ ਤੇ। ਪੌੜੀ ਚੈੱਕ ਕਰੋ ਤੁਸੀਂ, ਗੋਲ ਪੌੜੀ ਬਣੀ ਹੋਈ ਹੈ ਤੇ ਇੱਕ ਸਾਈਡ ਰੇਲਿੰਗ ਬਣਾਈ ਹੋਈ ਹੈ ਇੱਟਾਂ ਨਾਲ ਤਿਆਰ ਕੀਤੀ ਹੋਈ ਤੇ ਆਲੇ ਜਿਹੇ ਦਿੱਤੇ ਹੋਏ, ਮੰਨ ਲਓ ਵਧੀਆ ਡਿਜ਼ਾਈਨ ਕੀਤਾ ਹੋਇਆ ਰੇਲਿੰਗ ਦਾ ਵੀ। ਇਧਰਲੇ ਪਾਸੇ ਦੂਜੀ ਰੇਲਿੰਗ ਲੱਗਣੀ ਹੈ। ਤੇ ਆਪਾਂ ਆ ਗਿਆ ਦੂਜੀ ਮੰਜ਼ਿਲ ਤੇ, ਤੇ ਦੂਜੀ ਮੰਜ਼ਿਲ ਦਾ ਵੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਪਿਆਰਾ ਜਿਹਾ ਘਰ ਲੱਗਦਾ। ਲਓ ਜੀ, ਹਵੇਲੀ ਦਾ ਡਿਜ਼ਾਈਨ ਚੈੱਕ ਕਰੋ। ਛੱਤ ਜਦੋਂ ਆਪਾਂ ਥੱਲਿਓਂ ਖੜ੍ਹ ਕੇ ਦੇਖਦੇ ਸੀ ਬਹੁਤ ਵਧੀਆ ਦੇਖਦੀ ਸੀ, ਉੱਤੋਂ ਤਾਂ ਸਿਰਾ ਹੀ ਲੱਗਦੀ ਹੈ। ਉੱਤੋਂ ਜਮਾਂ ਐਂ ਲੱਗਦਾ ਵੀ ਮਹਿੰਦੀ ਲਾਈ ਹੋਈ ਹੈ ਹਵੇਲੀ ਨੂੰ, ਆਹ ਸਿਸਟਮ ਹੈਗਾ। ਤੇ ਬਹੁਤ ਸੋਹਣਾ ਡਿਜ਼ਾਈਨ ਤਿਆਰ ਕੀਤਾ ਹੋਇਆ। ਤਿੰਨ ਰੂਮ ਉਤਲੇ ਪਾਸੇ ਬਣੇ ਹੋਏ ਆ, ਉਹੀ ਸਿਸਟਮ ਥੱਲੇ ਵਾਲਾ, ਤੇ ਆਰਚਾਂ ਦਿੱਤੀਆਂ, ਮੇਨ ਪੋਰਚ ਦਿੱਤਾ ਹੋਇਆ ਸਾਹਮਣੇ। ਰੂਮ ਚੈੱਕ ਕਰ ਲਓ, ਉਹੀ ਸਿਸਟਮ ਆ, ਡਾਊਨ ਸੀਲਿੰਗ ਕਰਕੇ ਮਾਡਰਨ ਲੁੱਕ ਦੇਣਾ ਅੰਦਰ ਰੂਮਾਂ ਦਾ, ਤੇ ਬਾਹਰਲੇ ਪਾਸਿਓਂ ਕਲਾਸੀਕਲ ਲੁੱਕ ਹੀ ਆ, ਤੁਹਾਨੂੰ ਪਤਾ ਹੀ ਹੈ। ਤੇ ਆਹ ਚੈੱਕ ਕਰੋ ਬਾਹਰਲੇ ਪਾਸੇ ਦਾ ਪੋਰਚ, ਤੇ ਪੋਰਚ ਦੀ ਛੱਤ ਵੀ ਡਿਜ਼ਾਈਨ ਅੱਡੋ ਅੱਡ ਦਿੱਤੇ ਹੋਏ ਆ। ਲੋਬੀ ਦਾ ਅੱਡ ਦਿੱਤਾ ਹੋਇਆ ਡਿਜ਼ਾਈਨ, ਉੱਤੇ ਪੋਰਚ ਦਾ ਅੱਡ ਦਿੱਤਾ ਤੇ ਥੱਲੜੇ ਪੋਰਚ ਦਾ ਵੀ ਡਿਜ਼ਾਈਨ ਅੱਡ ਅੱਡ ਦਿੱਤਾ। ਇਹ ਜੀ ਕੰਗੂਰੇ ਆ ਗਏ ਜਿਹੜੇ ਪਰਦੀ 'ਚ ਬਨੇਰੇ ਤੇ ਬਣੇ ਹੋਏ ਆ। ਤੇ ਵਿੰਡੋ ਦਾ ਡਿਜ਼ਾਈਨ ਚੈੱਕ ਕਰ ਲਓ, ਵਿੰਡੋ 'ਚ ਇੱਕ 'ਚ ਜਾਲੀ ਲੱਗੀ ਹੈ ਤੇ ਦੂਜਾ ਮੰਨ ਲਓ ਵਧੀਆ ਪਿੱਲਰ ਪੁੱਲਰ ਦੇ ਕੇ ਹੈਂਡਮੇਡ ਤਿਆਰ ਕੀਤਾ ਹੋਇਆ ਸਾਰਾ। ਆਰਚਾਂ ਉਹੀ ਕਲਾਸੀਕਲ ਲੁੱਕ 'ਚ ਆਰਚਾਂ ਬਣੀਆਂ ਹੋਈਆਂ ਨੇ, ਪੁਰਾਣੇ ਟਾਈਮ 'ਚ ਜਿਹੜੀਆਂ ਬਣੀਆਂ ਹੁੰਦੀਆਂ ਸੀਗੀਆਂ। ਤੇ ਲਓ ਜੀ, ਚੈੱਕ ਕਰੋ, ਡਿਜ਼ਾਈਨ ਚੈੱਕ ਕਰਦੇ ਜਾਇਓ।
ਆਰਚਾਂ ਪੁਰਾਣਾ ਮੰਨ ਲਓ ਡਿਜ਼ਾਈਨ ਆ ਸਾਰਾ, ਆਰਚਾਂ ਤੋਂ ਲੈ ਕੇ ਤੇ ਬਨੇਰੇ ਦੇ ਬਨੇਰੇ ਵੀ ਚੈੱਕ ਕਰ ਲਓ। ਬਨੇਰੇ 'ਚ ਜਿਵੇਂ ਇੱਕ ਸਾਈਡ ਤੇ ਕੰਗੂਰੇ ਬਣੇ ਹੋਏ ਆ ਤੇ ਅੰਦਰ ਅਗਲੇ ਅਗਲੇ ਪੋਰਚ ਪੋਰਚ ਤੇ ਜਾਲੀ ਬਣੀ ਹੋਈ ਹੈ ਇੱਟਾਂ ਨਾਲ। ਚੈੱਕ ਕਰਦੇ ਜਾਇਓ, ਕਲਾਸੀਕਲ ਲੁੱਕ ਇਹਨੂੰ ਕਹਿੰਦੇ ਆ, ਕਿਉਂਕਿ ਜਿਹੜਾ ਪਲਾਸਟਰ 'ਚ ਤੇ ਬ੍ਰਿਕ ਫੇਸ 'ਚ ਇੰਨਾ ਕੁ ਫਰਕ ਹੈ। ਇਹਦੇ ਸਭ ਤੋਂ ਵੱਡਾ ਫਾਇਦਾ ਇਹ ਹੋ ਗਿਆ, ਚੈੱਕ ਕਰਦੇ ਜਾਇਓ, ਪੋਰਚ ਤੇ ਡਿਜ਼ਾਈਨ ਚੈੱਕ ਕਰੋ, ਫਰੰਟ ਨਾ ਇੰਨਾ ਸੋਹਣਾ ਲੱਗਦਾ ਹਵੇਲੀ ਦਾ, ਬਹੁਤ ਜ਼ਿਆਦਾ ਸੋਹਣਾ। ਜਦੋਂ ਆਪਾਂ ਪੰਜਾਬ ਦੇ ਲੈਵਲ 'ਚ ਆ ਹਵੇਲੀ ਚੈੱਕ ਕਰਦੇ ਹਾਂ ਤਾਂ ਇਹ ਇੱਕ ਨੰਬਰ 'ਤੇ ਆਉਂਦੀ ਹੈ, ਕਿਉਂਕਿ ਇਹਦਾ ਡਿਜ਼ਾਈਨ ਬਹੁਤ ਜ਼ਿਆਦਾ ਬਰੀਕੀ ਨਾਲ ਕੀਤਾ ਹੋਇਆ। ਛੋਟੀ ਹਵੇਲੀ ਆ ਪਰ ਬਹੁਤ ਸੋਹਣੀ ਬਣਾਈ ਹੋਈ ਹੈ। ਅਤੇ ਮੰਨ ਲਓ ਇਹਦਾ ਬ੍ਰਿਕ ਫੇਸ ਦਾ ਫਾਇਦਾ ਇਹ ਹੈਗਾ, ਸਾਲ ਦਾ ਕਲਰ ਨਹੀਂ ਕਰਨਾ ਪੈਣਾ ਆਪਾਂ ਨੂੰ। ਜਿਵੇਂ ਸਾਲ 'ਚ ਲੱਖਾਂ ਰੁਪਈਆ ਆਪਾਂ ਕਲਰ ਦਾ ਲਾ ਦਿੰਦੇ ਹਾਂ, ਉਹ ਸਿਸਟਮ ਨਹੀਂ ਹੈਗਾ। ਇਹ ਹਵੇਲੀ ਦੇ ਦੋ ਫਰੰਟ ਹੈਗੇ, ਇੱਕ ਸਾਈਡ 'ਤੇ ਅਤੇ ਦੂਜਾ ਸਾਹਮਣੇ ਉਹ ਐਂਟਰੀ ਕਰਦੇ ਹਾਂ ਉਹਦਾ। ਅਤੇ ਮੰਨ ਲਓ ਚੈੱਕ ਕਰਦੇ ਜਾਇਓ, ਬ੍ਰਿਕ ਫੇਸ ਬਹੁਤ ਸੋਹਣਾ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣਾ ਡਿਜ਼ਾਇਨ ਹਟ ਕੇ ਪਾਇਆ ਹੋਇਆ। ਹਵੇਲੀ ਬਹੁਤ ਹਵੇਲੀਆਂ ਦੇਖੀਆਂ ਨੇ ਮੈਂ, ਪਰ ਇਹਦੇ ਨਾਲ ਦੀ ਹਵੇਲੀ ਮੈਂ ਅੱਜ ਤੱਕ ਨਹੀਂ ਦੇਖੀ ਅਤੇ ਤੁਸੀਂ ਵੀ ਸ਼ਾਇਦ ਨਹੀਂ ਦੇਖੀ ਹੋਣੀ, ਕਿਉਂਕਿ ਇਹਦੇ ਨਾਲ ਦਾ ਡਿਜ਼ਾਇਨ ਕਿਤੇ ਨਹੀਂ ਮਿਲਣਾ ਤੁਹਾਨੂੰ। ਅਤੇ ਆਪਾਂ ਚੱਲਦੇ ਹਾਂ ਦੂ ਤੀਜੀ ਮੰਜ਼ਿਲ 'ਤੇ ਚੱਲਾਂਗੇ, ਉੱਥੇ ਪੌੜੀ ਛੱਤੀ ਹੋਈ ਹੈ ਅਤੇ ਇੱਕ ਪੋਰਚ ਬਣਾਇਆ ਸੇਮ ਥਰਡ ਦੂਜੀ ਮੰਜ਼ਿਲ ਦਾ ਵੀ ਡਿਜ਼ਾਇਨ ਤੀਜੀ ਮੰਜ਼ਿਲ 'ਤੇ ਵੀ ਦਿੱਤਾ ਹੋਇਆ। ਚੈੱਕ ਕਰਦੇ ਜਾਇਓ ਤੁਸੀਂ, ਆਰਚਾਂ ਉਸੇ ਹਿਸਾਬ ਨਾਲ ਆਰਚਾਂ ਦਾ ਡਿਜ਼ਾਇਨ ਦਿੱਤਾ ਹੋਇਆ। ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ, ਜਦੋਂ ਆਪਾਂ ਤੀਜੀ ਮੰਜ਼ਿਲ 'ਤੇ ਜਾ ਕੇ ਜਦੋਂ ਵਾਪਸੀ ਆਵਾਂਗੇ ਥੱਲੇ, ਪੌੜੀ ਵੀ ਚੈੱਕ ਕਰਿਓ ਤੁਸੀਂ, ਪੌੜੀ ਵੀ ਜਦੋਂ ਉੱਤੇ ਚੜ੍ਹ ਕੇ ਆਪਾਂ ਥੱਲੇ ਨੂੰ ਝਾਕਾਂਗੇ, ਪੌੜੀ ਸਿਰਾ ਲੱਗਣੀ ਹੈ। ਇਹਦੇ ਨਾਲ ਦੀ ਜਿਵੇਂ ਡਬਲ ਪੌੜੀ ਚੜ੍ਹੀ ਚੜ੍ਹੀ ਹੋਈ ਹੈ ਇੱਕ ਥਾਂ 'ਤੇ, ਅਤੇ ਇਹ ਮੰਨ ਲਓ ਜਦੋਂ ਆਪਾਂ ਉੱਤੋਂ ਚੜ੍ਹ ਕੇ ਥੱਲੇ ਨੂੰ ਝਾਕਦੇ ਹਾਂ, ਪੌੜੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਮੰਨ ਲਓ ਆਪਾਂ ਚੌਰਸ ਪੌੜੀ ਚੜ੍ਹਾਉਂਦੇ ਹਾਂ, ਉਹ ਵੀ ਮੰਨ ਲਓ ਇੰਨਾ ਖਾਸ ਨਹੀਂ ਹੈਗੀ, ਹਲਕੀ ਗੋਲ ਚੜ੍ਹਾਉਂਦੇ ਹਾਂ ਤਾਂ ਵੀ ਨਹੀਂ, ਪਰ ਇਹ ਪੂਰੀ ਗੋਲ 'ਚ ਦਿੱਤੀ ਹੋਈ ਹੈ। ਮੈਂ ਕਿਹਾ ਸਿਰਾ ਹੀ ਆ। ਪੋਰਚ ਦਾ ਡਿਜ਼ਾਇਨ ਚੈੱਕ ਕਰ ਲਓ, ਤੀਜੇ ਨੰਬਰ ਪੋਰਚ ਦਾ ਡਿਜ਼ਾਇਨ ਵੀ ਅੱਡ ਦਿੱਤਾ ਹੋਇਆ। ਆ ਆਰਚਾਂ ਚੈੱਕ ਕਰ ਲਓ, ਆਰਚਾਂ, ਬਨੇਰਾ ਅਤੇ ਚੌਥੀ ਮੰਜ਼ਿਲ 'ਤੇ ਟੰਕੀ ਬਣੀ ਹੋਈ ਹੈ, ਬਾਦਰੇ 'ਚ ਡਿਜ਼ਾਇਨ ਦਿੱਤਾ ਹੋਇਆ। ਵਾਦਰਾ ਜਿਹੜਾ ਨਿਕਲਿਆ ਉਹਦੇ 'ਚ ਹੀ ਇੱਟਾਂ ਦਾ ਡਿਜ਼ਾਇਨ ਕੀਤਾ ਹੋਇਆ। ਇਹ ਜਿਹੜਾ ਆਪਾਂ ਇਹ ਪੋਰਸ਼ਨ ਕੱਲਾ ਕੱਲਾ ਇਹ ਪੋਰਸ਼ਨ ਦੀ ਆਪਾਂ ਵੀਡੀਓ ਪਾਈ ਸੀ, ਸ਼ੋਰਟ ਵੀਡੀਓ, ਅਤੇ ਉਹ YouTube 'ਤੇ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ, ਤਾਂ ਆਪਾਂ ਇਹ ਵੱਡੀ ਵੀਡੀਓ ਪਾ ਰਹੇ ਹਾਂ। ਅਤੇ ਲੋਕਾਂ ਦਾ ਮੰਨ ਲਓ ਕਮੈਂਟ ਆਇਆ ਸੀ ਵੀ ਇਹਦੀ ਫੁੱਲ ਵੀਡੀਓ ਚਾਹੀਦੀ ਹੈ ਸਾਨੂੰ। ਫੁੱਲ ਵੀਡੀਓ ਆਪਾਂ ਟੂਰ ਹੀ ਲੈ ਕੇ ਆਏ ਹਾਂ ਪੂਰਾ, ਚੈੱਕ ਕਰਦੇ ਜਾਇਓ, ਇੱਕ ਇੱਕ ਚੀਜ਼ ਤੁਸੀਂ ਨੋਟ ਕਰੋਗੇ। ਜੇ ਕਿਸੇ ਬਾਈ ਨੇ ਹਵੇਲੀ ਬਣਾਉਣੀ ਹੈ, ਕੰਟੈਕਟ ਜ਼ਰੂਰ ਕਰਿਓ। YouTube 'ਤੇ ਆਪਣੇ ਚ ਮੰਨ ਲਓ ਆਪਣੇ ਕੰਟੈਕਟ ਨੰਬਰ ਦਿੱਤਾ, ਸਕਰੀਨ 'ਤੇ ਵੀ ਚੱਲ ਰਿਹਾ ਆਪਣਾ, ਮੇਨ ਫਰੰਟ ਤੇ ਚੈਨਲ ਤੇ ਵੀ ਦਿੱਤਾ ਹੋਇਆ, ਚੈੱਕ ਕਰਦੇ ਜਾਇਓ। ਮੈਂ ਕਿਹਾ ਸਿਰਾ ਹੀ ਲੱਗਦਾ ਡਿਜ਼ਾਈਨ। ਛੋਟਾ ਪੋਰਸ਼ਨ ਵੀ ਉੱਤੋਂ ਤੀਜੀ ਚੌਥੀ ਮੰਜ਼ਿਲ ਤੱਕ ਤੇ ਆਪਾਂ ਥੱਲਿਓਂ ਦੇਖਦੇ ਹਾਂ ਪੂਰਾ ਘੈਂਟ ਲੱਗਦਾ। ਤੇ ਜੇ ਬਾਈ ਕਿਸੇ ਨੇ ਬਣਾਉਣੀ ਹੋਵੇ ਤਾਂ ਕੰਟੈਕਟ ਜ਼ਰੂਰ ਕਰਿਓ। ਹਵੇਲੀ ਸਪੈਸ਼ਲ ਹਵੇਲੀ ਵਾਲੇ ਮਿਸਤਰੀ ਆ ਆਪਣੇ ਉਸਤਾਦ ਜੀ ਪ੍ਰਦੀਪ ਜੀ, ਸਥਾਰ ਖਾਟਵਾ ਪਿੰਡ, ਜ਼ਿਲ੍ਹਾ ਫਾਜ਼ਿਲਕਾ, ਪੰਜਾਬ ਤੋਂ। ਵੀ ਆਪਾਂ ਐਡਰੈਸ ਪੂਰਾ ਦੱਸਤਾ, ਪਰ ਆਪਾਂ ਮੰਨ ਲਓ ਨੰਬਰ ਵੀ ਸਕਰੀਨ ਤੇ ਪਾਵਾਂਗੇ। ਜੇ ਬਾਈ ਕਿਸੇ ਨੇ ਬਣਾਉਣੀ ਹੋ ਤਾਂ ਕੰਟੈਕਟ ਜ਼ਰੂਰ ਕਰਿਓ ਸਪੈਸ਼ਲ ਹਵੇਲੀ ਵਾਸਤੇ, ਹਵੇਲੀ ਦਰਵਾਜ਼ੇ। ਤੇ ਇਹਨਾਂ ਤੋਂ ਉੱਤੇ ਮੈਂ ਸ਼ਾਇਦ ਮਿਸਤਰੀ ਨਾ ਮੰਨ ਲਓ ਇੰਨਾ ਵਧੀਆ ਕੰਮ ਵਾਲਾ ਮਿਸਤਰੀ ਨਹੀਂ ਦੇਖਿਆ। ਆਹ ਡਿਜ਼ਾਈਨ ਦੇਖ ਕੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਲਾਕਾਰ ਕਿੰਨੇ ਤਕੜੇ ਹੋਣੇ। ਆਹ ਚੈੱਕ ਕਰੋ ਤੁਸੀਂ ਪੌੜੀ, ਜਦੋਂ ਮੈਂ ਤੁਹਾਨੂੰ ਕਿਹਾ ਸੀ ਨਾ ਪੌੜੀ ਚੈੱਕ ਕਰਿਓ, ਆਹ ਦੇਖੋ, ਮੈਂ ਕਿਹਾ ਭੰਬੀਰੀ ਜਿਹੀ ਲੱਗਦੀ ਐ, ਸਿਰਾ ਹੀ ਪੌੜੀ ਬਣਾਈ ਪਈ ਐ, ਐ ਜਮਾਂ ਕਲਾਸੀਕਲ ਲੁੱਕ। ਇੱਥੋਂ ਪਤਾ ਲੱਗਦਾ ਵੀ ਹਾਂ ਕੰਮ 'ਚ ਕਿੰਨੀ ਜਾਨ ਹੈ। ਤੇ ਪੂਰਾ ਟੂਰ ਤੁਹਾਨੂੰ ਕਰਾਵਾਂਗੇ ਹਵੇਲੀ ਦਾ। ਹਜੇ ਆਪਾਂ ਇੱਕ ਸਾਈਡ ਤੇ ਫਰੰਟ ਹੈਗਾ, ਉਹ ਵੀ ਦੇਖਾਂਗੇ। ਆਪਾਂ ਦੂਜੀ ਮੰਜ਼ਿਲ ਤੇ ਫਿਰ ਆ ਚੁੱਕੇ ਹਾਂ। ਲਓ ਜੀ, ਚੈੱਕ ਕਰਦੇ ਜਾਇਓ ਬਰੀਕੀ ਨਾਲ ਇੱਕ ਇੱਕ ਡਿਜ਼ਾਈਨ, ਇੱਕ ਇੱਕ ਚੀਜ਼। ਪਾਵੇ ਲੱਗੇ ਆ, ਪਾਵੇ ਚੈੱਕ ਕਰੋ ਤੁਸੀਂ, ਪਾਵੇ ਪੱਥਰ ਦੇ ਲੱਗੇ ਆ। ਸੀਮਟਡ ਹੁੰਦੇ ਆ, ਮਾੜਾ ਮੋਟਾ ਝੜ ਜਾਂਦੇ ਆ, ਸ਼ੋਰਾ ਖਾ ਜਾਂਦਾ, ਪਰ ਇਹਨਾਂ ਨੇ ਪਾਵੇ ਵੀ ਉਸੇ ਹਿਸਾਬ ਨਾਲ ਪੱਥਰ ਦੇ ਲਾਏ ਆ, ਵਾਈਟ ਪੱਥਰ ਦੇ, ਜਿਹੜੇ ਮੰਨ ਲਓ ਨਾ ਖੁਰੇ ਨਾ ਟੁੱਟੇ ਨਾ ਕੋਈ ਭੱਜੇ। ਲਓ ਜੀ, ਸਿਰਾ ਕੀਤਾ ਹੋਇਆ ਕੰਮ, ਛਾਂਟ ਛਾਂਟ ਕੇ ਛਾਂਟ ਛਾਂਟ ਕੇ ਇੱਕ ਇੱਕ ਡਿਜ਼ਾਈਨ, ਇੱਕ ਇੱਕ ਚੀਜ਼ ਸੋਚ ਕੇ ਲਾਈ ਹੋਈ ਹੈ। ਆ ਪਾਵਿਆਂ ਉੱਤੇ ਇੱਟ ਦਾ ਇੱਟ ਲਾਈ ਹੋਈ ਹੈ ਵੀ ਮਸਾਲੇ ਦਾ ਮੰਨ ਲਓ ਕੰਮ ਹੀ ਹੈ ਨੀਗਾ, ਮਸਾਲੇ ਦਾ ਬਹੁਤ ਘੱਟ ਕੰਮ ਹੈਗਾ। ਜਿੱਥੇ ਲੋੜ ਹੈਗੀ ਉੱਥੇ ਪਲਾਸਟਰ ਕੀਤਾ ਹੋਇਆ, ਜਿੱਥੇ ਲੋੜ ਨਹੀਂ ਹੈਗੀ ਉੱਥੇ ਨਹੀਂ ਕੀਤਾ ਹੋਇਆ। ਤੇ ਚੈੱਕ ਕਰਦੇ ਜਾਇਓ, ਦੂਜਾ ਫਰੰਟ ਤੁਹਾਨੂੰ ਦਿਖਾਵਾਂਗੇ। ਮੈਂ ਤਾਂ ਗਿਆ, ਮੈਂ ਹਵੇਲੀ ਘੁੰਮ ਕੇ ਹੈਰਾਨ ਹੋ ਗਿਆ ਵੀ ਇਹਦੇ ਨਾਲ ਦੀ ਹਵੇਲੀ ਜ਼ਿੰਦਗੀ 'ਚ ਨਹੀਂ ਦੇਖਣ ਦੇਖੀ, ਨਾ ਹੀ ਦੇਖਣ ਨੂੰ ਮਿਲਣੀ ਮੇਰੇ ਹਿਸਾਬ ਨਾਲ। ਆਹ ਚੈੱਕ ਕਰੋ ਪੌੜੀ ਤੇ, ਜਦੋਂ ਪੌੜੀ ਦੇ ਥੱਲੇ ਖੜ੍ਹ ਕੇ ਦੇਖਦਾ ਡਿਜ਼ਾਈਨ ਛੱਤ ਤੋਂ ਉਹੀ ਸਿਸਟਮ ਦੇਦਾ। ਛੱਤ ਦਾ ਜਦੋਂ ਡਿਜ਼ਾਈਨ ਆਪਾਂ ਚੈੱਕ ਕਰਦੇ ਹਾਂ, ਸਿਰੇ ਤੋਂ ਸਿਰੇ ਦਾ ਲਾਇਆ ਹੋਇਆ, ਹਰ ਇੱਕ ਛੱਤ ਦਾ ਅੱਡੋ ਅੱਡੀ ਡਿਜ਼ਾਈਨ, ਅੱਡੋ ਅੱਡੀ ਫੁੱਲ ਪਾਏ ਹੋਏ ਆ। ਤੇ ਦੇਖ ਕੇ ਬੰਦਾ ਹੈਰਾਨ ਹੋ ਜਾਂਦਾ ਬਈ ਯਾਰ ਇੰਨਾ ਬਰੀਕੀ ਕੰਮ ਕੀਤਾ ਹੋਇਆ, ਇੰਨਾ ਸੋਹਣਾ। ਤੇ ਲਓ ਜੀ, ਚੈੱਕ ਕਰਦੇ ਜਾਓ ਕਿੰਨਾ ਸੋਹਣਾ ਡਿਜ਼ਾਈਨ ਪਾਇਆ ਹੋਇਆ ਛੱਤ ਦਾ। ਆਪਾਂ ਮੈਂ ਤਾਂ ਤਾਰੀਫ ਕਰਦਾ ਕਰਦਾ ਮੰਨ ਲਓ ਥੱਕ ਹੀ ਗਿਆ ਵੀ ਯਾਰ ਕੀ ਯਾਰ ਕੀ ਕਹੀਏ ਹਵੇਲੀ। ਆਹ ਲਓ ਜੀ, ਆਪਣਾ ਦੂਜਾ ਫਰੰਟ ਦੂਜਾ ਫਰੰਟ ਚੈੱਕ ਕਰਾਉਂਦੇ ਆ ਤੁਹਾਨੂੰ। ਇਹ ਵੀ ਬਹੁਤ ਬਰੀਕੀ ਨਾਲ ਕੀਤਾ ਹੋਇਆ, ਫੁੱਲ ਖਰਚਾ ਲਾਇਆ ਹੋਇਆ, ਡੇਢ ਕਰੋੜ ਡੇਢ ਕਰੋੜ ਤੋਂ ਉੱਤੇ ਇਹਦਾ ਖਰਚਾ ਆ ਚੁੱਕਿਆ ਬ੍ਰਿਕ ਫੇਸ ਦਾ। ਸਪੈਸ਼ਲ ਇੱਟ ਲਾਈ ਹੋਈ ਹੈ, ਕੋਇਲੇ ਦੀ ਇੱਟ। ਤੇ ਆਹ ਮੰਨ ਲਓ ਇਹ ਦੇਖੋ ਤੁਸੀਂ, ਮੈਂ ਕਿਹਾ ਬਾਲਕੋਨੀ ਉਤਲੇ ਪਾਸਿਓਂ ਜਦੋਂ ਦੇਖਦੇ ਹਾਂ ਜਾਲੀ ਜੂਲੀ ਲਾ ਕੇ ਬਣਾਈ ਹੋਈ ਹੈ। ਤੇ ਪੁਰਾਣੇ ਟਾਈਮ 'ਚ ਝਰੋਖੇ ਹੁੰਦੇ ਸੀ, ਉਸ ਹਿਸਾਬ ਨਾਲ ਤਿਆਰ ਕੀਤੇ ਹੋਏ ਆ। ਤਿੰਨ ਤਿੰਨ ਮੰਨ ਲਓ ਦੋ ਜੰਗਲੇ ਤੇ ਇੱਕ ਗੇਟ ਦਿੱਤਾ ਹੈ, ਆਰਚਾਂ ਤਿੰਨ ਹੈਗੀਆਂ। ਤੇ ਲਓ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਕੀਤਾ, ਦੂਜਾ ਫਰੰਟ ਵੀ ਬਹੁਤ ਸੋਹਣਾ ਤਿਆਰ ਕੀਤਾ ਗਿਆ। ਤੇ ਆਜੋ ਜੀ, ਆਪਾਂ ਆ ਗਏ ਜੀ ਬਾਹਰ। ਤੇ ਬਾਹਰ ਦਾ ਡਿਜ਼ਾਈਨ ਤੁਸੀਂ ਦੇਖ ਕੇ ਗਏ ਸੀਗੇ, ਪਰ ਫਿਰ ਵੀ ਮੈਂ ਕਿਹਾ ਥੱਲਿਓਂ ਮਾੜਾ ਜਿਹਾ ਨਿਗਾਹ ਮਰਾ ਦਈਏ, ਵੀ ਕਈ ਵਾਰੀ ਬੰਦਾ ਹੋ ਜਾਂਦਾ ਵੀ ਯਾਰ ਬਰੀਕੀ ਨਾਲ ਨਹੀਂ ਦੇਖਿਆ, ਪਰ ਆਪਾਂ ਘੁਮਾ ਘੁਮਾ ਕੈਮਰਾ ਸਾਰਾ ਫਰੰਟ ਦਿਖਾਉਣਾ। ਤੇ ਆਪਾਂ ਚੱਲੇ ਹਾਂ ਬੈਕ। ਤੁਸੀਂ ਚੌਥੀ ਮੰਜ਼ਿਲ ਤੱਕ ਦਾ ਫਰੰਟ ਤੁਸੀਂ ਥੱਲਿਓਂ ਵਿਊ ਦੇਖੋਗੇ ਕਿਵੇਂ ਦੀ ਹਵੇਲੀ ਲੱਗਦੀ ਹੈ। ਤੇ ਬਾਹਰ ਇਹਨਾਂ ਨੇ ਗੇਟ, ਹਵੇਲੀ ਤੇ ਗੇਟ ਦੋਵੇਂ ਇਕੱਠੇ ਤਿਆਰ ਕੀਤੇ ਆ। ਤੇ ਗੇਟ ਵੀ ਮੈਂ ਕਿਹਾ ਇਹਦੇ ਨਾਲ ਦਾ ਗੇਟ ਕਿਤੇ ਨਹੀਂ ਬਣਿਆ, ਨਵੇਂ ਲੁੱਕ ਦਾ ਗੇਟ ਤਿਆਰ ਕੀਤਾ ਗਿਆ। ਇੱਕ ਤਾਂ ਦੀਵਾ ਸ਼ੇਪ ਡਾਟ ਹੁੰਦੀ ਹੈ, ਮੰਨ ਲਓ ਉਸ ਹਿਸਾਬ ਨਾਲ, ਮੰਨ ਲਓ ਜਿਹੜੀ ਆਰਚਾਂ ਅੰਦਰ ਬਣੀਆਂ ਹੋਈਆਂ ਨੇ ਉਸ ਹਿਸਾਬ ਨਾਲ ਬਣਦਾ, ਪਰ ਇਹ ਇਹ ਅੱਡ ਹੀ ਬਣਾਇਆ। ਇਹਦੀ ਡਾਟ ਮੇਨ ਗੇਟ ਪੂਰਾ ਗੁਲਾਈ 'ਚ ਹੈ ਤੇ ਦੇਖਣ ਨੂੰ ਬਹੁਤ ਸੋਹਣਾ ਲੱਗਦਾ, ਹੈਵੀ ਲੱਗਦਾ, ਫੁੱਲ ਹੈਵੀ ਗੇਟ ਬਣਿਆ ਹੋਇਆ, ਫੁੱਲ ਬਰੀਕੀ ਨਾਲ, ਫੁੱਲ ਹੈਵੀ ਜਾਲੀ ਦਿੱਤੀ ਹੋਈ ਹੈ, ਡਾਟਾਂ ਬਣੀਆਂ ਹੋਈਆਂ, ਗੋਲ ਹੀ ਰੱਖਿਆ ਸਾਰਾ ਸਿਸਟਮ। ਚੱਲਦੇ ਚੱਲਦੇ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਮਿਸਤਰੀ ਭਰਾਵਾਂ ਦਾ ਚੈਨਲ ਹੈ, ਇਹਦੇ ਨਾਲ ਦੀ ਆਪਣੇ YouTube channel ਤੇ ਬਹੁਤ ਸਾਰੀਆਂ ਵੀਡੀਓ ਪਾਏ ਹੋਈਆਂ ਨੇ, ਚੈੱਕ ਕਰੋ ਨਾਲ ਜਾ ਕੇ।